ਲੈ ਬਾਈ, ਮਨਜੋਤ ਹੈਗਾ ਆਨਲਾਈਨ ਵੀਡੀਓ ਪਰ।
ਤੈਨੂੰ ਦੀਪੇ ਕੀ ਸੋ ਚੰਨੀ, ਤੈਨੂੰ ਚੰਨੀ ਆ ਕਰ ਇੱਕ ਵਾਰੀ ਕਹਦੇ ਪਾਪਾ ਕੀ ਪਰੀ।
ਹਟ ਜਾ।
ਹਾਂ, ਮੁੰਡਾ ਫੜਿਆ ਹੀ ਧਰਮਸ਼ਾਲਾ ਤੇ ਹੁਣੀ ਥੋੜੀ ਦੇਰ ਪਹਿਲਾਂ।
ਨਹੀਂ ਨਹੀਂ ਨਹੀਂ।
ਕੰਦਾ।
ਹਾਂਜੀ ਬਾਈ ਦੋਸਤੋ, ਕੀ ਹਾਲ ਚਾਲ ਤੁਹਾਡਾ? ਨਵੇਂ ਵਲੌਗ 'ਚ ਸ਼ੁਰੂਆਤ ਹੈ ਤੇ ਕਰਨ ਲੱਗੇ ਹਾਂ ਨਵੇਂ ਵਲੌਗ ਦੀ ਸ਼ੁਰੂਆਤ। ਤੇ ਆਪਾਂ ਆਏ ਹੋਏ ਆ ਬਾਈ ਫੈਕਟਰੀ, ਇੱਥੇ ਗੋਦਾਮ ਹੈ, ਨਵਾਂ ਕੰਮ ਜਿੱਥੇ ਲੱਗੇ ਸੀਗੇ ਉੱਥੇ। ਸੋ ਇੱਥੇ ਵਧੀਆ ਇਹਨਾਂ ਦਾ ਦੋ ਤਿੰਨ ਇਹਨਾਂ ਨੇ ਕਾਫੀ ਇਹਨਾਂ ਨੇ ਕੰਪਨੀ ਆਪਣੇ ਨਾਲ ਅਟੈਚ ਕਰੀ ਹੋਈ ਹੈ, ਵਧੀਆ ਕੰਮ ਚੱਲਦਾ ਇਹਨਾਂ ਦਾ, ਹਨਾ। ਤੇ ਹੁਣ ਅੱਗੇ ਇਹ ਵਾਲਾ ਇਹਨਾਂ ਦਾ ਗੋਦਾਮ ਹੈ, ਇੱਕ ਸਾਈਡ ਦੀ ਬੈਟਰੀਆਂ ਹੁੰਦੀਆਂ ਇਹਨਾਂ ਕੋਲ, ਹੋਰ ਵੀ ਸ- ਕਾਫੀ ਸਮਾਨ ਆ ਕਾਫੀ। ਜਾ ਕੇ ਉੱਥੇ ਜਗ੍ਹਾ ਜਾ ਕੇ ਜਾਇਆ ਕਰੂੰਗੇ ਆਪਾਂ, ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ।
ਬਾਈ ਫੈਕਟਰੀ ਤੇ ਆ ਗਏ ਤੇ ਲੱਗ ਗਿਆ ਮੀਂਹ ਪੈਣ, ਬੱਲੇ ਲਾਲਾ ਲਾਲਾ ਕਰਾਤੀ ਮੀਂਹ ਨੇ। ਕਹਿੰਦੇ ਕੱਲ੍ਹ ਨੂੰ ਵੀ ਮੀਂਹ ਪੈਣਾ। ਤੇ ਆਪਾਂ ਕਰ ਲਈ ਰਾਈਡ ਉੱਪਰ, ਉੱਪਰ ਕਰਕੇ ਆਪਾਂ ਚੱਲੇ ਆਪਣੇ ਆਫਿਸ ਨੂੰ। ਤੇ ਬਾਕੀ ਕੰਮ ਬੰਦ ਨਾ ਹੁਣ ਜਾ ਕੇ, ਕਿਉਂਕਿ ਇੱਕ ਜਾਣਾ ਕੰਮ ਕੁੱਟ ਲੋ, ਦਵਾਈ ਲੈਣੀ ਹੈ ਇੱਕ, ਲੈ ਕੇ ਆਪਾਂ ਫਿਰ ਜਾਵਾਂਗੇ ਘਰ ਨੂੰ ਸਿੱਧਾ। ਠੀਕ ਹੈ ਮਿੱਤਰੋ, ਲਓ ਜੀ ਕੰਮ ਓਕੇ ਆ ਪੂਰਾ। ਉਹ ਵੀ ਮਿੱਤਰੋ, ਆਵੇਂ ਜੀਰਕਪੁਰ ਤੇ ਤਾਂ ਆ ਗਏ ਤੇ ਭਾਈ ਮੀਂਹ ਲੱਗ ਗਿਆ ਤਾਂ ਪੈਣ, ਠੀਕ ਹੈ। ਤੇ ਭਾਈ ਇਹ ਲਾਂਟੇ ਵਾਲੀ ਸਾਈਡ ਪਰ ਤੇ ਬੂਟਾਂ ਦਾ ਪਾ ਲਿਆ ਆਪਾਂ ਲਿਫਾਫੇ ਵੀ ਬੂਟ ਬਈ ਆਪਣੇ ਗੰਦੇ ਨਾ ਹੋ ਜਾਵੇ ਤਾਂ ਕਰਕੇ। ਤੇ ਹੁਣ ਨਿਕਲਣ ਲੱਗੇ ਆਪਣਾ ਘਰ ਨੂੰ, ਠੀਕ ਹੈ। ਪਹੁੰਚ ਕੇ ਕਰਦੇ ਤੁਹਾਨੂੰ ਫਿਰ ਅਪਡੇਟ ਦਿੰਦੇ ਆ ਵਾਹਿਗੁਰੂ ਜੀ, ਠੀਕ ਹੈ।
ਹੈ ਭਾਈ ਆਏ ਹਮੇਂ ਉਰੇ ਡੋਸਾ ਖਾਣ, अब अब ਬੰਦਾ ਲੈ ਕੇ ਆਇਆ ਮਾਰੇ ਸੋਢੀ ਨਹੀਂ, ਦੋ ਬੰਦੇ ਭੈਣ ਚੋ ਖਾ ਰਹੇ ਡੋਸਾ। ਫੜੇ ਗਏ, ਫੜੇ ਗਏ, ਫੜੇ ਗਏ, ਡੋਸਾ ਖਾਂਦੇ ਫੜੇ ਗਏ ਬਾਈ। ਹਲੇ ਮਤਲਬ ਬਣ ਰਿਹਾ ਨਹੀਂ ਬਾਹਰ, ਫੜੇ ਗਏ, ਫੜੇ ਗਏ। ਮੈਂ ਇਹਨੂੰ ਦੇਖ ਲਿਆ ਸੋਫੀਆਂ ਦੇ ਹੁੰਦੇ ਕਦੇ ਵਿਆਹ ਨਹੀਂ, ਕਹਿੰਦਾ ਪੈਗ ਲਾਣ ਦੇ ਸੌਣੀ ਹੈ। ਇਹ ਲਾ ਰਿਹਾ ਪੈਗ।
ਬਈ ਨਜ਼ਾਰੇ ਪੂਰੇ ਹਨ।
ਲੈ ਬਾਈ, ਮੈਚ ਚੱਲ ਰਿਹਾ ਉਰੇ ਕੰਮ ਪੂਰਾ। ਡੋਸਾ ਆ ਗਿਆ ਆਪਣਾ, ਮੁੰਡੇ ਛਕਣ ਲੱਗੇ। ਇਹ ਟਿੱਟੀ ਵਾਲੇ ਭਾਈ ਕੋਲ ਆਏ ਸੀ ਅਸੀਂ, ਠੀਕ ਹੈ। ਦੇਖੀ ਓਏ ਉਹਨਾਂ ਨਾਲ ਜੀ ਆ ਟਿੱਟੀ ਵਾਲੇ ਭਾਈ ਕੋਲ, ਠੀਕ ਹੈ।
ਮੈਂ ਤੇਰੇ ਮੂੰਹ ਬੁਰਕੀ ਪਾਵਾਂ ਇੱਕ।
ਲਿਆ ਲੈ, ਨਾ ਨਹੀਂ ਬਸ ਤੂੰ ਨਹੀਂ ਪਾਣੀ ਯਾਰ, ਤੇ ਤੂੰ ਪੈਗ ਲਾਉਂਦਾ ਵੀਰ, ਅਸੀਂ ਅਸੀਂ ਸੁੱਕੇ ਬੰਦੇ ਆ ਯਾਰ।
ਲੇਕਿਨ ਲੱਗਦਾ ਦਾਰੂ ਪੀ ਰਹੇ।
ਹੋਰ ਅਸੀਂ ਅਸੀਂ ਇਹ ਆ ਲੈ।
ਹੂੰ।
ਲੈ ਬਾਈ, ਮਨਜੋਤ ਹੈਗਾ ਆਨਲਾਈਨ ਵੀਡੀਓ ਪਰ।
ਰੁਕ ਜਾ, ਰੁਕ ਜਾ, ਵੀਡੀਓ ਵੀਡੀਓ ਦੂਸਰੀ ਸਾਈਡ। ਵੀਡੀਓ ਬਣ ਗਈ ਹੁਣ।
ਚੱਕ।
ਲਾਹੌਰ ਕੇ ਓਲਡ ਫੈਸ਼ਨ ਟਾਊਨ। ਲੈ ਬਾਈ, ਗੰਨਾ ਕੱਢਣ ਲੱਗਿਆ ਮਿੱਤਰ ਆਪਣਾ। ਆ ਲੈ, ਇਹ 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 ਆ ਦੇਖ, ਕੱਢਿਆ ਹੀ ਕੋਈ ਨਹੀਂ ਇਹਨੇ ਹੁਣ।
ਉਹ ਪਹਿਲਾਂ ਤਾਰ ਲਗਾ ਨਾ। ਓਏ ਮਾਊਂਟੇਨ ਡਿਊ ਡਰ ਕੀ ਮਾਂ ਕੀ।
डर के आगे जीत है।
डर के आगे जा रहा हूं मैं।
ये नहीं दिखाते ना।
ਭੈਣ ਚੋਦ ਹੀ ਨਾ ਬਾਦੀ
साला छह करोड़ है ये।
ਉਹੀ ਨਾ ਬਾਦੀ ਪੰਗੇ ਪੈ ਜਾਣੇ, ਕਹਿੰਦਾ ਲਿੰਕ ਭੇਜ ਹੋ ਗਈ। ਤੈਨੂੰ ਦੀਪੇ ਕਿਥੋਂ
ਚੰਨੀ ਬਣਾ ਲੈ ਯਾਰ।
ਚੰਨੀ, ਤੈਨੂੰ ਚੰਨੀ ਆ ਕਰ ਇੱਕ ਵਾਰੀ ਕਹਦੇ ਪਾਪਾ ਕੀ ਪਰੀ।
ਸਿਮੂ ਹਟ ਜਾ।
ਹਾਂ, ਮੁੰਡਾ ਫੜਿਆ ਹੀ ਧਰਮਸ਼ਾਲਾ ਤੇ ਹੁਣੀ ਥੋੜੀ ਦੇਰ ਪਹਿਲਾਂ।
ਨਹੀਂ ਨਹੀਂ ਨਹੀਂ, ਸਿਮੂ ਤੱਕ ਦੇ, ਸਿਮੂ ਤੱਕ ਦੇ, ਸਿਮੂ ਤੱਕ ਦੇ।
ਨਹੀਂ, ਕੰਧਾਂ ਮੈਂ ਗੜੀਆਂ ਕਰ, ਕੰਧਾਂ ਮੈਂ ਗੜੀਆਂ ਕਰ ਰਿਹਾ ਤਾ। ਚੱਕ ਦੇ ਫਿਰ, ਰੱਖ ਦੇ ਦੋ ਪੈਸੇ।
ਉਹ ਨਹੀਂ ਪਾ,
ਜੇ ਪਾਟ ਗਈ ਤੂੰ ਨਵੀਂ ਦੂੰਗੇ।
ਤੈਨੂੰ ਨਵੀਂ ਦਊਂਗਾ ਮੈਂ, ਆਪਣੇ ਲਈ ਦਊਂਗਾ ਚਾਰਾਂ ਦੀ ਆ।
A few moments later.
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड।
ਚੰਨੀ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ ਰਾਤ।
ਵਾਹ, ਹੁਣ ਪਤਾ ਕੀ ਗੱਲ ਹੋਣੀ?
ਨਹੀਂ, ਚੰਨੀ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ, ਘਰ ਘਰ ਖੁਸ਼ੀਆਂ ਦੀ ਹੋਈ ਬਰਸਾਤ।
ਨਹੀਂ ਆ,
ਮਰੀਅਮ ਨੇ ਜਨਮ ਦਿੱਤਾ,
ਚੱਲੀ ਆ, ਬੰਦ ਕਰੀ ਵੀਡੀਓ।
ਮਰੀਅਮ ਨੇ ਰੱਬ ਜਨਮ ਦਿੱਤਾ ਰੱਬ ਨੂੰ, ਮਰੀਅਮ ਨੇ ਜਨਮ ਦਿੱਤਾ ਰੱਬ ਨੂੰ।
ਨਹੀਂ ਹੈ। ਓਏ, ਹੁਣ ਪਤਾ ਕਿਆ ਗੱਲ ਹੋਈ ਹੋਣੀ? ਵੀਰ ਵੀਰ ਜੀ, ਵੀਰ ਜੀ ਨਹੀਂ, ਹੁਣ ਗੱਲ ਹੋਈ ਹੋਣੀ, ਵੀਰ ਜੀ ਤਾਂ ਕੋਈ ਪੁੱਛਦਾ ਹੀ ਨਹੀਂ ਹੈ।
ਚੰਗਾ ਦਿਨ ਆਇਆ ਜੱਗ ਤੇ।
ਚੰਨੀ ਅੱਜ ਦੱਸ ਦੇ, ਕਹਿੰਦੇ ਮੈਂ ਕਿਹਨੂੰ ਫੋਲੋ ਕਰਾਂ?
ਮੀਆਂ ਖਲੀਫਾ।
ਉਹ ਭੈਣ ਜੀ ਬੋਲਾ।
ਓ ਬਾਈ ਬਾਈ ਬਾਈ,
ਸਾਲੇ ਅੱਖ ਮਾਰ ਮਾਰ
ਚੰਨੀ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ।
ਨਹੀਂ ਨਹੀਂ ਨਹੀਂ, ਕੋਈ
ਮਨਜੋਤ, ਉਹ ਪੀ ਲੈ ਬਾਈ ਠੰਡਾ ਕੂਲ ਹੀ ਪੀ। ਬਾਈ ਨਹੀਂ ਮੇਰਾ ਉਹ ਲੈ ਕੇ ਆਇਆ ਮਨਜੋਤ।
ਤੇਰੇ ਮੁੰਡੇ ਵਰਗੇ ਤੇਰੇ ਮੁੰਡੇ ਵਰਗਾ ਉਹ ਪੀ ਲੈ।
ਸੌ ਲੱਗੇ ਯਾਰ ਤੇਰੀ। ਤੇ ਮੈਂ ਉਹ ਲੈ ਕੇ ਆਇਆ ਬਾਈ।
ਪੀ ਲੈ ਯਾਰ।
ਕਰ ਕਰ ਖੁਸ਼ੀਆਂ ਦੀ ਹੋਈ ਬਰਸਾਤ।
ਚੰਨੀ ਪੀ ਲੈ ਭੈਣ ਚੋਦ ਇਹਨੂੰ ਦੇਖ ਲਓ, ਖਾਤੋਂ ਬੜੀ ਖੜਾ, ਪੀ ਲੈ।
ਮਰੀਅਮ ਨੇ ਜਨਮ ਦਿੱਤਾ ਰੱਬ ਨੂੰ, ਮਰੀਅਮ ਨੇ ਜਨਮ ਦਿੱਤਾ ਰੱਬ ਨੂੰ।
ਅੱਛਾ,
ਹਾਂ,
ਲੈ ਪੀ ਲੈ।
ਪੀ ਲੈ ਯਾਰ।
ਉਹ ਵੀ ਅਸੀਂ ਤਾਂ ਪੀ ਲਿਆ ਬਾਈ,
ਪੀਣਾ ਨਹੀਂ ਹੈਗਾ।
ਪਹਿਲਾਂ ਮੂੰਹ ਗੱਲ ਬਤਾ।
ਪੀ ਲਿਆ ਬਾਈ। ਲੈ ਤੈਨੂੰ ਉਂਚਲਾ ਨਾਲ ਪਲਾਮਾ ਲੈ ਪਾਇਆ ਮੈਂ ਐ ਕਰਕੇ ਪਾਵਾਂ, ਐ ਪਾਵਾਂ।
ਮੂੰਹ ਕਰੇ, ਚੱਲ ਮੂੰਹ ਕਰੇ। ਨਹੀਂ ਨਹੀਂ ਨਹੀਂ, ਉਹ ਨਹੀਂ ਰੋਟੀ ਆ
ਲੈ ਯਾਰ, ਕਾਂ ਨੂੰ ਗੈਸ ਕੱਢੀ ਉਹਦੀ।
ਪੀਣਾ ਨਹੀਂ ਹੈ।
ਚੱਲ ਕਪਲ ਡਾਂਸ ਕਰੀ ਜਾ।
ਭੈਣ ਚੋ, ਤੇਰਾ ਕਿਆ ਭਰੋਸਾ? ਇਹ ਜੰਤਰ ਨਾ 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 ਨਾ, ਉਹ ਮੇਰੀ ਨਹੀਂ ਗੱਲ ਸੁਣ।
ਚੱਲ ਆ ਜਾ ਆ।
The next morning.
ਆਪਾਂ ਆ ਗਏ ਤੇ ਆਫਿਸ। ਉਰੇ ਕਿਸਾਨਾਂ ਨੇ ਲਾਇਆ ਹੋਇਆ ਅੱਗੇ ਬਾਈ ਧਰਨਾ। ਉਹ ਵੀ ਇਹਨਾਂ ਨੇ ਕਿਸੇ ਕੀ ਚੰਡੀਗੜ੍ਹ ਵਾਲਿਆਂ ਨੂੰ ਵੀ ਪੰਜ ਨੂੰ ਆਪਾਂ ਨੇ ਆਣਾ ਚੰਡੀਗੜ੍ਹ, ਐਂਟਰ ਕਰਨਾ, ਧਰਨਾ ਲਾਉਣਾ, ਠੀਕ ਹੈ। ਤੇ ਬਾਈ ਉਰੇ ਜਾਮ, ਇਹ ਆਪਣਾ ਆਫਿਸ ਸਾਹਮਣੇ ਇੰਨਾ ਜਾਮ, ਇੰਨਾ ਜਾਮ, ਥੱਲੇ ਪਿੱਛੇ ਪੁਲ, ਉਹ ਦੇਖੋ ਕੰਮ ਪੂਰਾ।
ਹਾਂਜੀ ਬਾਈ, ਆਫਿਸ ਆ ਗਏ ਤੇ ਉਰੇ ਅੱਜ ਬਾਈ ਟ੍ਰੈਫਿਕ ਤਾਂ ਯਾਰ ਧਰਨੇ ਤਾਂ ਆਪਣਾ ਪੰਜਾਬ ਪਜਾਮਾ ਕਿਸਾਨਾਂ ਕਾ ਕਿਸਾਨਾਂ ਕਾ ਧਰਨਾ ਤਾ, ਠੀਕ ਹੈ। ਤੇ ਉਰੇ ਆ ਗਏ ਤੇ ਹਮੇ ਆਫਿਸ ਉਰੇ ਬੈਠੇ ਰਹੇ ਖਾਸੀ ਚਿਰ ਯਾਰ, ਧਰਨੇ ਕਰਕੇ ਕਿਤੇ ਗਏ ਕੋਈ ਨਹੀਂ, ਠੀਕ ਹੈ। ਤੇ ਆਪਣਾ ਹੁਣ ਘਰਾਂ ਜਾਵਾਂਗੇ, ਠੀਕ ਹੈ। ਆਪਣਾ ਨਵੀਂ ਜੋਬ ਸ਼ੁਰੂ ਹੋ ਗਈ ਸੀ, ਤੁਹਾਨੂੰ ਦੱਸਿਆ ਹੀ ਤਾਂ ਮੈਂ ਬਲੌਗ ਮਾ ਵੀ, ਠੀਕ ਹੈ। ਇਹ ਵੀ ਘਰਾਂ ਚੱਲਾਂਗੇ ਬਸ, ਫਿਰ ਨਿਕਲਦੇ ਹਾਂ ਥੋੜ੍ਹੀ ਦੇਰ ਤੱਕ, ਮਿਲਾਂਗੇ ਤੁਹਾਨੂੰ ਰਸਤੇ ਮਾ। ਘਰਾਂ ਇੱਕ ਅੱਧਾ ਕੰਮ ਹੈ, ਕਰਕੇ ਸਿੱਧਾ ਘਰਾਂ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਆਪਣਾ ਮੋਟਰਸਾਈਕਲ ਲੱਗੇ ਚੱਕਣ ਤੇ ਆਪਣਾ ਆਫਿਸ ਇੱਥੇ ਹੀ ਪੈਂਦਾ ਗਾ। ਆਹ ਦੇਖੋ ਜਾਮ ਦਿਖ ਰਿਹਾ, ਉਹ ਦੇਖੋ ਗੱਡੀਆਂ ਹੀ ਬੈਕ ਮੁੜ ਰਹੀਆਂ ਬਾਈ। ਭਾਈ ਸਾਹਿਬ ਪੂਰਾ ਜਾਮ, ਉਹ ਦੇਖੋ ਪੂਰਾ ਹੀ ਬਲੋਕ ਹੋਇਆ ਵਾ ਉਧਰ ਜ਼ੀਰਕਪੁਰ ਵਾਲਾ। ਇਹ ਨਵਾਂ ਪੁਲ ਬਣਿਆ ਜਿਹੜਾ ਚੰਡੀਗੜ੍ਹ ਨੂੰ ਜਾਂਦਾ ਗਾ, ਪੂਰਾ ਹੀ ਜਾਮ ਹੈ, ਪੂਰਾ ਹੀ ਐਨ ਬੰਨਿਆ ਹੋਇਆ ਬਾਬੇ ਬਾਈ ਕਿਸਾਨਾਂ ਬਾਈਆਂ ਨੇ ਸਿਸਟਮ। ਅੱਗੇ ਜਾ ਕੇ ਦੇਖੂੰਗਾ ਹੁਣ ਕਿਆ ਸਿਸਟਮ ਹੈ ਹਾਲੀ, ਠੀਕ ਹੈ, ਅੱਗੇ ਪਤਾ ਲੱਗੇਗਾ। ਬਾਕੀ ਮਿਲਦੇ ਆ ਤੁਹਾਨੂੰ ਅੱਗੇ। ਇੱਥੋਂ ਕਰਨੀ ਸੀ ਸਿਸਟਰ ਦੀ ਰਿਪੋਰਟ ਪਿਕ ਤੇ ਕਰਕੇ ਆਪਾਂ ਚਾ ਹੁਣ ਆਪਣੇ ਘਰ ਨੂੰ, ਠੀਕ ਹੈ। ਮਿਲਦੇ ਆ ਤੁਹਾਨੂੰ ਅੱਗੇ। ਬਾਈ ਆ ਗਏ ਹਮੇ ਸੋਢੀ ਉਹਨਾਂ ਕੋਲ, ਠੀਕ ਹੈ। ਇਹ ਮੁੰਡੇ ਬਾਹਰ ਹੀ ਖੜੇ ਹੋਣੇ, ਦੇਖੀ ਹੁਣ ਪੈਗ ਲਾਉਣ ਤੇ ਸੋਹਣੀ ਕਰੂਗਾ ਸਿਸਟਮ। ਬਾਈ ਅੱਜ ਤਾਂ ਗੱਡੀਆਂ ਖੜੀਆਂ ਨਾ, ਕੰਮ ਕੁਮ ਵਾਲੇ ਆਏ ਹੋਣੇ ਬੰਦੇ। ਸਹੀ ਗੱਲ ਆ। ਦੇਖ ਉਹਦੇ ਬੰਦੇ ਬੰਦੇ ਆਏ ਹੋਏ ਨੇ ਅੱਜ ਕੰਮ ਕੁਮ ਵਾਲੇ, ਠੀਕ ਹੈ, ਕੱਪੜੇ ਲੈਣ। ਇਨਕੀ ਵਿਕਰੀ ਹੋ ਰਹੀ ਅੱਜ। ਚ ਮੁਬਾਰਕਾਂ ਇਹਨਾਂ ਨੂੰ, ਸੋਢੀਆਂ ਦਾ ਕਿ ਪੈਸੇ ਬਣਨਗੇ, ਚਾਰ ਪੰਜ ਹੋਰ ਬਣਨਗੇ। ਬਾਕੀ ਮੈਂ ਹਮੇ ਚੱਲਾਂਗੇ ਥੋੜ੍ਹੀ ਦੇਰ ਤੱਕ ਉਰੇ ਤੇ ਕੰਮ ਇੰਨਾ ਕੁ ਹੀ ਆਪਣਾ। ਬਈ ਗਾਈਜ਼ ਆ ਗਿਆ।
ਦੇਖਾਂ ਕਿਆ ਬਣਾਉਂਗਾ ਤਾਂ।
ਹਾਂਜੀ ਗੁਰਵਿੰਦਰ ਬਾਬਾ ਜੀ ਕਿੱਥੇ ਹੈ?
ਦਾਲ ਚੌਲ ਬਣਾ ਲਾ ਫਿਰ ਸਭ ਤੋਂ ਵਧੀਆ।
ਹਾਂ ਮੈਨੂੰ ਪਤਾ, ਕਹਿੰਦੇ ਮੁੰਡੇ ਬਰਗਰ ਖਾ ਰਹੇ। ਉਹ ਹੈਲੋ ਬਾਈ, ਤੇਲ ਪਤਾ ਮੈਨੂੰ ਪਤਾ ਬਹੁਤ ਹੈ। ਮਾਂ ਸਤਿ ਸ੍ਰੀ ਅਕਾਲ ਜੀ। ਸੋਟੀ ਵਾਲੇ ਬਾਬਾ ਜੀ ਆ ਗਏ, ਸੋਟ ਸੋਟੀ ਵਾਲੇ ਬਾਬਾ ਜੀ ਆ ਗਏ।
ਨਾ ਨਾ ਨਾ, ਨਵਾਂ ਚੌਕੀਦਾਰ ਗੋਲੂ ਰਿਟਾਇਰ। ਉਹ ਨਵਾਂ ਗੋਲੂ ਚੌ-
ਆਹ ਇਸਕੇ ਪਾਪੇ ਨੇ ਸੋਟੀ ਕੱਢ ਕੱਢ ਕੇ ਦੇਖ ਲੈ ਕਿਹੋ ਜੀ ਕਰੀ ਹੱਥ ਨਾਲ।
ਹੱਥ ਗੱਲ ਕਰਿਆ ਵਾ ਕਾਰੀਗਰ।
ਇਹ ਹੱਥ ਹੱਥ ਗੱਲ ਕਰਿਆ ਵਾ ਕੰਮ।
ਕਾਰੀਗਰ ਹੈ, ਕਾਰੀਗਰ।
ਪਾਠੀ ਵੀ ਆ ਗਿਆ ਮਾਰਾ। ਨਾ ਵੀਰ ਨਾ ਛੇੜਖਾਨੀ ਕਰਨਾ, ਲੋਕ ਖਰਾਬ ਹੋ ਗਿਆ, ਨਵਾਂ ਓਰੀਜਨਲ ਪਵਾਉਂਗਾ ਮੈਂ ਤੇਰੇ ਤੇ, ਤੈਨੂੰ ਦੱਸਤੀ ਗੱਲ ਮੈਂ।
ਭਾਈ ਹਮੇ ਲੱਕੜੀ ਕੇ ਮਕੈਨਿਕ ਆ, ਮੋਟਰਸਾਈਕਲ ਆ ਕੇ ਨਹੀਂ।
ਲੱਕੜੀ ਕਾ ਪਾ ਦੂੰਗਾ ਵੀ।
ਪਾਠੀ ਨਾ ਨਾ ਛੇੜ ਤੂੰ, ਨਾ ਛੇੜ ਇਹ ਜੇ। ਭਾਈ ਖੁੱਡੇ ਲੋਰੇ ਤੋਂ ਨਿਕਲ ਕੇ ਤੇ ਬੈਰੀਅਲ ਆ ਆ ਗਏ, ਠੀਕ ਹੈ। ਉਰਾ ਬਾਈ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ। ਉਹ ਦੇਖੋ ਪੁਲਿਸ ਪੁਲਿਸ ਲੱਗੀ ਵੀ ਉੱਧਰ ਵਾਲੇ ਪਾਸੇ ਮਾਰੇ ਮੁੱਲਾਂਪੁਰ ਵਾਲੇ ਬੈਰੀਅਰ ਪਰ, ਠੀਕ ਹੈ। ਦਿਖਾਵਾਂ ਤੁਹਾਨੂੰ ਮੈਂ, ਉਹ ਚੈਕਿੰਗ ਚੱਲ ਰਹੀ ਹੈ ਕਿਉਂਕਿ ਬਾਈ ਕਿਸਾਨਾਂ ਨੇ ਉਹ ਦਿਆ ਤਾ ਵੀ ਇੱਧਰ ਦੇਖੋ ਚੱਲ ਰਿਹਾ ਨਾ ਪੂਰਾ ਸਿਸਟਮ ਬੰਨਿਆ ਵਾ। ਮੈਂ ਬਾਕੀ ਸਿਸਟਮ ਅੱਗਾ ਦਿਖਾਵਾਂਗੇ। ਉਹ ਪੁਲਿਸ ਪੂਰੀ ਚੱਲ ਰਹੀ ਹੈ ਉਰੇ, ਠੀਕ ਹੈ। ਚੈਕਿੰਗ ਚੱਲ ਰਹੀ ਹੈ ਉੱਧਰ, ਉੱਧਰ ਵਾਲੇ ਧਰਨੇ ਤੇ ਬਈ ਫੁੱਲ ਚੈਕਿੰਗ ਤੀ, ਠੀਕ ਹੈ। ਉਹ ਦੇਖੋ ਕਿੰਨਾ ਜਾਮ ਲੱਗਿਆ ਵਾ ਬਾਈ, ਬੰਦੇ ਜਾਣ ਨਹੀਂ ਦੇ ਰਹੇ ਤੇ ਇੱਧਰ ਨੂੰ ਬਿਲਕੁਲ ਵੀ ਨਹੀਂ। ਸਵੇਰੇ ਤਾਂ ਬੜੇ ਬੰਦੇ ਦਾ, ਮੈਂ ਜਦ ਗਿਆ ਉਸਕੇ ਬਾਅਦ ਤਾਂ ਬੰਦੇ ਹੋ ਗਿਆ ਦਾ ਸਿਸਟਮ। ਬਾਕੀ ਹੁਣ ਚਲਾ ਮੁੱਲਾਂਪੁਰ ਜਾਣਾ, ਇੱਕ ਕੰਮ ਕਰਕੇ ਚਲੇਂਗੇ, ਬਾਕੀ ਘਰਾਂ ਜਾ ਕੇ ਫਿਰ ਬਲੌਗ ਨੂੰ ਕਰਾਂ ਐਂਡ। ਬਾਕੀ ਦੇਖਣਾ ਨਾ ਭੁੱਲਿਓ ਤਾਂ ਬਲੌਗ ਮਾਰਾ, ਠੀਕ ਹੈ।
ਪਹੁੰਚ ਗਏ, ਬੈਲਾ is here. ਦੇਖੋ ਇਹਨੂੰ ਇਹਨੂੰ ਹੁਣ ਇਹ ਕੱਲ ਨੂੰ ਆਈ ਸੀਗੀ ਹਲੀ, ਇਹਨੇ ਦੇਖ ਲੈ ਕਿਹੋ ਜਿਹਾ ਮੂੰਹ ਕਰ ਲਿਆ ਆਪਣਾ, ਠੀਕ ਹੈ ਨਾ। ਚੱਲ ਆ ਜਾ ਫਿਰ ਇੱਧਰ ਆ, ਚੱਲ ਚੱਲ ਅੰਦਰ ਹੁਣ। ਹੈ ਨਾ ਸ਼ੈਤਾਨ ਹੈ ਪੂਰੀ ਇਹ ਪੂਰੀ। ਦੇਖੋ ਬਾਕੀ ਘਰਾਂ ਪਹੁੰਚ ਗਏ, ਕਰਦੇ ਹਾਂ ਵਲੋਗ ਨੂੰ ਐਂਡ ਉਰੀ, ਠੀਕ ਹੈ। ਮਿੱਤਰੋ ਹਮੇ ਪਹੁੰਚ ਗਏ ਘਰਾਂ, ਠੀਕ ਹੈ, ਤੇ ਇਸ ਬਲੌਗ ਨੂੰ ਕਰਾਂ ਐਂਡ ਉਰੀ। ਬਾਕੀ ਦੇਖਾਂ ਸਿਸਟਮ ਅੱਗੇ, ਕੱਲ੍ਹ ਫਿਰ ਬਣਾਏਂਗੇ ਨਵਾਂ ਬਲੌਗ, ਠੀਕ ਹੈ। ਇਸ ਬਲੌਗ ਨੂੰ ਉਰੀ ਐਂਡ ਕਰਕੇ ਉਹ ਦੇਖਣਾ ਨਾ ਭੁੱਲਿਓ ਬਲੌਗ ਆਪਣਾ ਵਧੀਆ, ਠੀਕ ਹੈ। ਤੇ ਇਸ ਮਾਰੇ ਚੈਨਲ ਨੂੰ ਸਬਸਕ੍ਰਾਈਬ ਸ਼ੱਕਰਪਾਰਾ ਕਰ ਲਿਓ, ਠੀਕ ਹੈ। ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਬਲੌਗ ਅੱਗੇ ਆਂਦਾ ਰਹੂਗਾ। ਮਿਲਦੇ ਆ ਫਿਰ ਨੈਕਸਟ ਬਲੌਗ 'ਚ।